ਤਰਨਤਾਰਨ ਜ਼ਿਮਨੀ ਚੋਣ ਦਾ ਸਿਆਸੀ ਪਕ- ਅਖਾੜਾ ਪੱਕਿਆ ਹੋਇਆ, ਅੱਜ ਚੋਣਾਂ ਹੋ ਰਹੀਆਂ ਨੇ, ਤੇਈ ਪਰਸੈਂਟ ਵੋਟ ਹੋ ਚੁੱਕੀ ਆ ਅ, ਤਰਨਤਾਰਨ ਜ਼ਿਮਨੀ ਚੋਣ ਦੀ।
ਲੋਕ ਬਹੁਤ ਸਮਝਦਾਰ ਆ, ਗੁਰੂ ਦੀ ਨਗਰੀ ਆ ਤਰਨਤਾਰਨ ਸਾਹਿਬ, ਉੱਥੇ ਲੋਕਾਂ ਨੇ ਬਹੁਤ ਦੇਖਿਆ ਵੀ ਸਰਕਾਰ ਜੋ ਆ ਪਹਿਲਾਂ ਸਾਢੇ ਤਿੰਨ ਸਾਲਾਂ 'ਚ ਕੰਮ ਕਰ ਰਹੀ ਸੀ। ਜਿਹੜਾ ਕੈਂਡੀਡੇਟ ਅੱਜ ਸਾਡਾ ਹੈਗਾ ਸੰਧੂ ਜੀ, ਉਹ ਕੰਮ ਕ- ਪਹਿਲਾਂ ਵੀ ਕੀਤਾ ਉਹਨਾਂ ਨੇ, ਲੋਕ ਅੱਜ ਉਹਨਾਂ ਦੇ ਨਾਲ ਨੇ। ਮੈਂ ਹਰ ਬੰਦੇ ਦਾ ਇਹ ਕੰਮ ਜਿਹਨੂੰ ਪੁੱਛੋ ਇਹੀ ਕਹਿ ਰਿਹਾ ਵੀ ਆਮ ਆਦਮੀ ਪਾਰਟੀ ਕੰਮ ਕਰ ਰਹੀ ਆ, ਅਸੀਂ ਵਿਕਾਸ ਦੇ ਨਾਲ ਖੜੇ ਆ, ਨਾ ਕਿ ਅੱਜ ਕੋਈ ਜਜ਼ਬਾਤਾਂ ਨਾਲ ਖੜਾ ਵਾ, ਉੱਥੇ ਵਿਕਾਸ ਦੇ ਨਾਲ ਖੜੇ ਆ ਲੋਕ ਤਾਂ।
ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਕਹਿੰਦੀ ਸੀ ਕਿ ਵੀ ਇਸ ਨੂੰ ਵੋਟ ਨਾ, ਸੰਧੂ ਨੂੰ ਵੋਟ ਨਾ ਪਾਇਆ, ਅੱਜ ਉਸੇ ਨੂੰ ਕਹਿ ਰਹੇ ਵੀ ਵੋਟ ਪਾਓ, ਉਸ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਜੇ ਕੋਈ ਬੰਦਾ ਕਿਸੇ ਟੀਮ ਦਾ ਮੈਂਬਰ ਹੋ ਕੇ ਆਜ਼ਾਦ ਜਿੱਤ ਸਕਦਾ ਵਾ, ਇਹਨਾਂ ਨੇ ਜਦੋਂ ਇੱਕ ਵਾਰੀ ਟਿਕਟ ਨਹੀਂ ਦਿੱਤੀ ਸੀ, ਜੇ ਉਹਦੀ ਛਵੀ ਹੈਗੀ ਸੀ ਤਾਂ ਉਹਨੇ ਆਜ਼ਾਦ ਵੀ ਜਿੱਤ ਕੇ ਦਿਖਾਤਾ ਸੀ ਅਕਾਲੀ ਦਲ ਨੂੰ। ਅਕਾਲੀ ਦਲ ਨੇ ਹੀ ਟਿਕਟ ਕੱਟੀ ਸੀ ਨਾ ਉਹਦੀ, ਉਹਨੇ ਆਜ਼ਾਦ ਵੀ ਜਿੱਤ ਕੇ ਦਿਖਾਤਾ ਸੀਗਾ। ਅੱਜ ਜੇ ਆਮ ਆਦਮੀ ਪਾਰਟੀ ਉਹਨੂੰ ਟਿਕਟ ਦੇ ਰਹੀ ਹੈ ਤਾਂ ਫਿਰ ਉਹਦੇ ਵਿੱਚ ਮਾੜੀ ਗੱਲ ਕੀ ਆ? ਸੁਖਬੀਰ ਬਾਦਲ ਉਹਨਾਂ ਨੂੰ ਤਾਂ ਲੋਕ ਹੀ ਕਹਿ ਰਹੇ ਆ ਅੱਜ ਵੀ ਘਰ ਬੈਠੋ, ਹੁਣ ਤੁਹਾਡੀ ਜਿਹੜੀ ਰਾਜਨੀਤੀ ਰੋਟੀਆਂ ਉਹ ਨਹੀਂ ਸਿੱਕਣੀਆਂ, ਕਿਉਂਕਿ ਉਹਨਾਂ ਨੇ ਗੁਰੂ ਮਹਾਰਾਜ ਦਾ ਜੋ ਅ, ਅ, ਅਪਮਾਨ ਕੀਤਾ ਸੀ ਉਹਦੀ ਸਜ਼ਾ ਤਾਂ ਮਿਲਣੀ ਮਿਲਣੀ ਹੈ। ਜੋ ਗੁਰੂ ਮਹਾਰਾਜ ਦੇ ਨਾਲ ਉਹਨਾਂ ਨੇ ਅ, ਸਾਡੇ ਸਰੂਪ ਮਹਾਰਾਜ ਦੇ ਅ, ਚੱਕੇ ਉਹਨਾਂ ਦੇ ਰਾਜ ਦੇ ਵਿੱਚ।
ਤਰਨਤਾਰਨ ਜ਼ਿਮਨੀ ਚੋਣ ਦਾ ਸਿਆਸੀ ਪਕ- ਅਖਾੜਾ ਪੱਕਿਆ ਹੋਇਆ, ਅੱਜ ਚੋਣਾਂ ਹੋ ਰਹੀਆਂ ਨੇ, ਗਿਆਰਾਂ ਵਜੇ ਤੱਕ ਤਕਰੀਬਨ ਤੇਈ ਪਰਸੈਂਟ ਵੋਟ ਪੈ ਚੁੱਕੀ ਹੈ। ਸਾਡੇ ਨਾਲ ਆਮ ਆਦਮੀ ਪਾਰਟੀ ਦੇ ਲੁਧਿਆਣਾ ਸੈਂਟਰ ਦੇ ਵਿਧਾਇਕ ਅਸ਼ੋਕ ਪ੍ਰਾਸ਼ਰ ਪੱਪੀ। ਪੱਪੀ ਸਾਹਿਬ, ਕੀ ਕਹਿਣਾ, ਤੇਈ ਪਰਸੈਂਟ ਵੋਟ ਹੋ ਚੁੱਕੀ ਆ ਅ, ਤਰਨਤਾਰਨ ਜ਼ਿਮਨੀ ਚੋਣ ਦੀ?
ਲੋਕ ਬਹੁਤ ਸਮਝਦਾਰ ਆ, ਗੁਰੂ ਦੀ ਨਗਰੀ ਆ ਤਰਨਤਾਰਨ ਸਾਹਿਬ, ਉੱਥੇ ਲੋਕਾਂ ਨੇ ਬਹੁਤ ਦੇਖਿਆ ਵੀ ਸਰਕਾਰ ਜੋ ਆ ਪਹਿਲਾਂ ਸਾਢੇ ਤਿੰਨ ਸਾਲਾਂ 'ਚ ਕੰਮ ਕਰ ਰਹੀ ਸੀ। ਸਾਡੇ ਐਮ ਐਲ ਏ ਸਾਹਿਬ ਕੁਦਰਤੀ ਮਹਾਰਾਜ ਵੱਲੋਂ ਚਲਾਨਾ ਕਰ ਗਏ, ਪਰ ਜਿਹੜਾ ਕੰਮ ਉਹਨਾਂ ਦਾ ਕੀਤਾ ਹੋਇਆ ਸੀ ਔਰ ਜਿਹੜਾ ਕੈਂਡੀਡੇਟ ਅੱਜ ਸਾਡਾ ਹੈਗਾ ਸੰਧੂ ਜੀ, ਉਹ ਕੰਮ ਕ- ਪਹਿਲਾਂ ਵੀ ਕੀਤਾ ਉਹਨਾਂ ਨੇ, ਲੋਕ ਅੱਜ ਉਹਨਾਂ ਦੇ ਨਾਲ ਨੇ। ਮੈਂ ਦਸ ਦਿਨ ਲਾ ਕੇ ਆਇਆ ਉੱਥੇ ਤਰਨਤਾਰਨ ਦੀ ਧਰਤੀ ਤੇ, ਹਰ ਬੰਦੇ ਦਾ ਇਹ ਕੰਮ ਜਿਹਨੂੰ ਪੁੱਛੋ ਇਹੀ ਕਹਿ ਰਿਹਾ ਵੀ ਆਮ ਆਦਮੀ ਪਾਰਟੀ ਕੰਮ ਕਰ ਰਹੀ ਆ, ਅਸੀਂ ਵਿਕਾਸ ਦੇ ਨਾਲ ਖੜੇ ਆ, ਨਾ ਕਿ ਅੱਜ ਕੋਈ ਜਜ਼ਬਾਤਾਂ ਨਾਲ ਖੜਾ ਵਾ, ਉੱਥੇ ਵਿਕਾਸ ਦੇ ਨਾਲ ਖੜੇ ਆ ਲੋਕ ਤਾਂ।
ਅਕਾਲੀ ਦਲ ਕਹਿੰਦਾ ਵੀ ਅ, ਕਿ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਕਹਿੰਦੀ ਸੀ ਕਿ ਵੀ ਇਸ ਨੂੰ ਵੋਟ ਨਾ, ਸੰਧੂ ਨੂੰ ਵੋਟ ਨਾ ਪਾਇਆ, ਅੱਜ ਉਸੇ ਨੂੰ ਕਹਿ ਰਹੇ ਵੀ ਵੋਟ ਪਾਓ, ਉਸ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਜੇ ਕੋਈ ਬੰਦਾ ਕਿਸੇ ਟੀਮ ਦਾ ਮੈਂਬਰ ਹੋ ਕੇ ਆਜ਼ਾਦ ਜਿੱਤ ਸਕਦਾ ਵਾ, ਇਹਨਾਂ ਨੇ ਜਦੋਂ ਇੱਕ ਵਾਰੀ ਟਿਕਟ ਨਹੀਂ ਦਿੱਤੀ ਸੀ, ਜੇ ਉਹਦੀ ਛਵੀ ਹੈਗੀ ਸੀ ਤਾਂ ਉਹਨੇ ਆਜ਼ਾਦ ਵੀ ਜਿੱਤ ਕੇ ਦਿਖਾਤਾ ਸੀ ਅਕਾਲੀ ਦਲ ਨੂੰ। ਅਕਾਲੀ ਦਲ ਨੇ ਹੀ ਟਿਕਟ ਕੱਟੀ ਸੀ ਨਾ ਉਹਦੀ, ਉਹਨੇ ਆਜ਼ਾਦ ਵੀ ਜਿੱਤ ਕੇ ਦਿਖਾਤਾ ਸੀਗਾ। ਅੱਜ ਜੇ ਆਮ ਆਦਮੀ ਪਾਰਟੀ ਉਹਨੂੰ ਟਿਕਟ ਦੇ ਰਹੀ ਹੈ ਤਾਂ ਫਿਰ ਉਹਦੇ ਵਿੱਚ ਮਾੜੀ ਗੱਲ ਕੀ ਆ? ਸੁਖਬੀਰ ਬਾਦਲ ਉਹਨਾਂ ਨੂੰ ਤਾਂ ਲੋਕ ਹੀ ਕਹਿ ਰਹੇ ਆ ਅੱਜ ਵੀ ਘਰ ਬੈਠੋ, ਹੁਣ ਤੁਹਾਡੀ ਜਿਹੜੀ ਰਾਜਨੀਤੀ ਰੋਟੀਆਂ ਉਹ ਨਹੀਂ ਸਿੱਕਣੀਆਂ, ਕਿਉਂਕਿ ਉਹਨਾਂ ਨੇ ਗੁਰੂ ਮਹਾਰਾਜ ਦਾ ਜੋ ਅ, ਅਪਮਾਨ ਕੀਤਾ ਸੀ, ਉਹਦੀ ਸਜ਼ਾ ਤਾਂ ਮਿਲਣੀ ਮਿਲਣੀ ਹੈ। ਜੋ ਗੁਰੂ ਮਹਾਰਾਜ ਦੇ ਨਾਲ ਉਹਨਾਂ ਨੇ ਸਾਡੇ ਸਰੂਪ ਮਹਾਰਾਜ ਦੇ ਚੱਕੇ, ਉਹਨਾਂ ਦੇ ਰਾਜ ਦੇ ਵਿੱਚ ਅਗਨੀ ਭੇਟ ਹੋਏ, ਉਹਨਾਂ ਨੂੰ ਸਜ਼ਾ ਤਾਂ ਮਿਲਣੀ ਮਿਲਣੀ ਹੈ। ਜਿਹੜੇ ਲੋਕ ਇਹੋ ਜਿਹਾ ਕੰਮ ਉਹ ਜਿਨ੍ਹਾਂ ਦੀਆਂ ਅਗਵਾਈਆਂ 'ਚ ਹੋਇਆ ਵਾ।
ਐਸਐਸਪੀ ਦੇ ਸਸਪੈਂਡ ਨੂੰ ਲੈ ਕੇ ਮਨਪ੍ਰੀਤ ਵਾਲੇ ਕਹਿੰਦੇ ਵੀ ਨਿ- ਨਿੰਦਾ ਕਰਦੇ ਨੇ ਵੀ ਇਹ ਹੋਣਾ ਨਹੀਂ ਚਾਹੀਦਾ ਸੀਗਾ।
ਦੇਖੋ, ਗੱਲ ਸੁਣੋ, ਕਾਨੂੰਨ ਨੇ ਆਪਣਾ ਕੰਮ ਕਰਨਾ ਵਾ। ਜਿਹੜੀਆਂ ਕੇਂਦਰ ਦੀਆਂ ਸਰਕਾਰਾਂ ਨੇ, ਉਹ ਪੰਜਾਬ ਦੇ ਪ੍ਰਤੀ ਅੱਜ ਹੋਰ ਨੀਤੀਆਂ ਨਾਲ ਕੰਮ ਕਰ ਰਹੀ ਆ, ਪੰਜਾਬ ਨੂੰ ਮਤਰਈ ਮਾਂ ਵਾਲਾ ਕੰਮ ਕਰ ਰਹੀ ਆ ਪੰਜਾਬ ਦੀ ਧਰਤੀ ਨਾਲ। ਪਰ ਉਹਨਾਂ ਨੂੰ ਇਹ ਨਹੀਂ ਪਤਾ ਇਹ ਗੁਰੂਆਂ ਪੀਰਾਂ ਦੀ ਧਰਤੀ ਆ, ਇੱਥੇ ਬੜੇ ਬੜੇ ਯੋਧੇ ਜੰਮੇ ਆ ਇਸ ਧਰਤੀ ਨੇ। ਪਰ ਉਹਨਾਂ ਦੀ ਗੱਲ ਦਾ ਆ ਇਲੈਕਸ਼ਨਾਂ 'ਚ ਹੀ ਜਵਾਬ ਮਿਲ ਜਾਣਾ।
ਦੋ ਹਜ਼ਾਰ ਸਤਾਈ ਦਾ ਮੁੱਢ ਬੰਨਿਆ ਜਾਊਗਾ ਅਗਰ ਜਿੱਤੀ ਹੈ ਤਾਂ ਤਰਨਤਾਰਨ ਸੀਟ।
ਬਿਲਕੁਲ ਬਿਲਕੁਲ, ਅਸੀਂ ਕੰਮ ਮੁੱਢ ਵੀ ਬੰਨਿਆ ਜਾਊਗਾ। ਅਸੀਂ ਵਿਕਾਸ ਦੇ ਰੂਪ 'ਚ ਜਿਵੇਂ ਅੱਜ ਆ ਦੇਖ ਰਹੇ ਹੋ ਸਕੂਲ ਦੇ ਅੰਦਰ, ਮੇਰਾ ਪੰਜਵਾਂ ਛੇਵਾਂ ਦੌਰਾ ਵਾ ਔਰ ਡੀਸੀ ਸਾਹਿਬ ਦਾ ਤੀਜਾ ਵਾ। ਅਸੀਂ ਕੰਮ ਕਰ ਰਹੇ ਹਾਂ, ਅਸੀਂ ਆਪਣੀ ਨੀਅਤ ਤੇ ਨੀਤੀ ਨਾਲ ਕੰਮ ਕਰੀਦਾ, ਅਸੀਂ ਲੋਕ ਦਿਖਾਵਾ ਨਹੀਂ ਕਰਦੇ।
ਮੇਰਾ ਆਖਰੀ ਸਵਾਲ ਹੈ, ਪੰਜਾਬ ਯੂਨੀਵਰਸਿਟੀ ਨੂੰ ਲੈ ਕੇ ਸਾਰਾ ਪੰਜਾਬ ਇਕੱਠਾ ਹੋ ਗਿਆ, ਆਮ ਆਦਮੀ ਪਾਰਟੀ ਕਿੱਥੇ ਖੜੀ ਹੈ?
ਆਮ ਆਦਮੀ ਪਾਰਟੀ ਮਜ਼ਬੂਤੀ ਨਾਲ, ਵਿਕਾਸ ਦੇ ਰੂਪ ਨਾਲ, ਔਰ ਆਮ ਆਦਮੀ ਪਾਰਟੀ ਦੋ ਹਜ਼ਾਰ ਸਤਾਈ ਦੇ ਵਿੱਚ ਰਿਪੀਟ ਹੋਣ ਲਈ ਖੜੀ ਆ।
ਪੰਜਾਬ ਯੂਨੀਵਰਸਿਟੀ ਨੂੰ ਕਿਸ ਤਰ੍ਹਾਂ ਦੇਖਦੇ ਹੋ ਸੈਨੇਟ ਭੰਗ ਨੂੰ ਲੈ ਕੇ?
ਮੈਂ ਜਿਵੇਂ ਪਹਿਲਾਂ ਤੁਹਾਨੂੰ ਦੱਸਿਆ ਵਾ ਵੀ ਜਿਹੜੀਆਂ ਕੇਂਦਰ ਦੀਆਂ ਸਰਕਾਰਾਂ ਉਹ ਹਮੇਸ਼ਾ ਮਤਰਈ ਮਾਂ ਵਾਲਾ ਕੰਮ ਕਰਦੀਆਂ ਨੇ ਪੰਜਾਬ ਦੇ ਨਾਲ, ਉਹਦੇ ਵਿੱਚ ਇੱਕ ਯੂਨੀਵਰਸਿਟੀ ਵਾਲਾ ਵੀ ਰੂਪ ਆ। ਇਹਨਾਂ ਨੇ ਪਹਿਲਾਂ ਜਿਵੇਂ ਕਿਸਾਨ ਅੰਦੋਲਨ ਦੇ ਵਿੱਚ ਆਪਣੇ ਆਪ ਨੂੰ ਭਾਜਪਾ ਨੇ ਬੈਕ ਕੀਤਾ ਸੀਗਾ, ਇਸੇ ਤਰ੍ਹਾਂ ਹੀ ਦੇਖਿਓ ਯੂਨੀਵਰਸਿਟੀ ਦਾ ਕੰਮ ਜਿਹੜਾ ਇਹ ਖਾਲਸੇ ਦਾ ਝੰਡਾ ਜਿੱਥੇ ਗੱਡਿਆ ਗਿਆ, ਗੱਡਿਆ ਗਿਆ।
ਮਲਵਿੰਦਰ ਸਿੰਘ ਕੰਗ ਨੂੰ ਵੀ ਰੋਕਿਆ ਗਿਆ ਸੀਗਾ ਕੱਲ ਧਰਨੇ ਦੇ ਵਿੱਚ ਸ਼ਾਮਲ ਹੋਣ।
ਦੇਖੋ, ਗੱਲ ਸੁਣੋ, ਉਹ ਤਾਂ ਆਪਣੇ ਵੱਲੋਂ ਬਥੇਰੀ ਜ਼ੋਰ ਜਮੈਸ਼ੀ ਕਰਦੇ ਆ, ਪੰਜਾਬੀਆਂ ਦੇ ਉੱਤੇ ਜ਼ੋਰ ਨਹੀਂ ਚੱਲਦਾ। ਪੰਜਾਬੀ ਪਿਆਰ ਨਾਲ ਤਾਂ ਸਾਰਾ ਕੁਝ ਦੇ ਦੇਣ ਦੇ ਦੇਣ, ਜੇ ਕਿਤੇ ਸੋਚਣ ਵੀ ਇਹ ਡੰਡੇ ਦੇ ਜ਼ੋਰ ਨਾਲ ਰਾਜਨੀਤੀ ਕਰਕੇ ਆਪਣੀਆਂ ਕੇਂਦਰ ਦੀਆਂ ਸਰਕਾਰਾਂ ਹਕੂਮਤ ਚਲਾ ਲੂਗੀਆਂ ਪੰਜਾਬ 'ਚ, ਉਹ ਨਾ ਚੱਲਣ ਦਿੱਤੀ ਆ, ਨਾ ਚੱਲਣ ਦੇਣੀ ਆ। ਔਰ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ, ਇੱਥੇ ਸਵਾ ਲੱਖ ਨਾ ਇੱਕ ਇੱਕ ਲੜਾ।
ਸਰਕਾਰ ਸਟੈਂਡ ਸਰਕਾਰ ਸਟੈਂਡ ਲੇਗੀ ਆਮ ਆਦਮੀ ਪਾਰਟੀ?
ਬਿਲਕੁਲ ਬਿਲਕੁਲ, ਸਾਡਾ ਸਟੈਂਡ ਪੰਜਾਬ ਦੀ ਧਰਤੀ ਨਾਲ ਕਿਸੇ ਤਰ੍ਹਾਂ ਦਾ, ਚਾਹੇ ਕੋਈ ਯੂਨੀਵਰਸਿਟੀ ਦਾ ਮੁੱਦਾ, ਚਾਹੇ ਕੋਈ ਕਿਸਾਨੀ ਦਾ ਮੁੱਦਾ, ਚਾਹੇ ਕੋਈ ਜਵਾਨੀ ਦਾ ਮੁੱਦਾ, ਅਸੀਂ ਪੰਜਾਬ ਦੇ ਨਾਲ ਖੜੇ ਆ। ਪੰਜਾਬ ਦੀ ਧਰਤੀ ਨੂੰ ਜਿੱਦਣੇ ਸਾਡੀ ਜ਼ਰੂਰਤ ਪਊਗੀ, ਅਸੀਂ ਆਪਣੀ ਜਾਨ ਤੱਕ ਨਿਸ਼ਾਵਰ ਕਰ ਦਾਂਗੇ।
ਠੀਕ ਹੈ, ਧੰਨਵਾਦ।
ਆਮ ਆਦਮੀ ਪਾਰਟੀ
ਸੋ ਇਹ ਸਨ ਆਮ ਆਦਮੀ ਪਾਰਟੀ ਦੇ ਸੈਂਟਰ ਦੇ ਵਿਧਾਇਕ ਲੁਧਿਆਣਾ ਤੋਂ ਅਸ਼ੋਕ ਪਰਾਸ਼ਰ, ਜਿਨ੍ਹਾਂ ਨੇ ਕਿਹਾ ਕਿ ਪੂਰਾ ਸਟੈਂਡ ਲੈਂਦੇ ਆ, ਚਾਹੇ ਪਾਣੀ ਦਾ ਮੁੱਦਾ ਹੋਵੇ, ਚਾਹੇ ਕੋਈ ਵੀ ਮੁੱਦਾ ਹੋਵੇ, ਪਰ ਪੰਜਾਬ ਦੇ ਨਾਲ ਖੜੇ ਆ। ਆਮ ਆਦਮੀ ਪਾਰਟੀ ਪੰਜਾਬ ਦੇ ਨਾਲ ਸੀ ਤੇ ਪੰਜਾਬ ਦੇ ਨਾਲ ਹੀ ਖੜੇਗੀ।